ਰਾਜਪੁਰਾ ਚ ਮਾਹੌਲ ਬਣਿਆ ਤਣਾਅਪੂਰਨ ਜੀ ਹਾ ਅੱਜ ਰਾਜਪੁਰਾ ਵਿੱਚ ਮਾਹੌਲ ਉਸ ਸਮੇਂ ਤਣਾਪੂਨ ਹੋ ਗਿਆ ਜਦੋਂ ਦਮਦਮੀ ਟਕਸਾਲ ਰਾਜਪੁਰਾ ਦੇ ਮੁਖੀ ਪਾਈ ਬਲਜਿੰਦਰ ਸਿੰਘ ਪਰਵਾਨਾ ਤੇ ਸੋਸ਼ਲ ਮੀਡੀਆ ਤੇ ਮਸ਼ਹੂਰ ਵਿੱਕੀ ਸਿੰਘ ਥਾਮਸ ਕਿਸੇ ਮੁੱਦੇ ਤੇ ਆਮੋ ਸਾਹਮਣੇ ਹੋ ਗਏ ਮੀਡੀਆ ਨਾਲ ਗੱਲਬਾਤ ਕਰਦਿਆਂ ਦਮਦਮੀ ਟਕਸਾਲ ਜਥਾ ਰਾਜਪੁਰਾ ਦੇ ਮੁਖੀ ਪਾਈ ਬਲਜਿੰਦਰ ਸਿੰਘ ਪਰਵਾਨਾ ਨੇ ਦੱਸਿਆ ਕਿ ਵਿੱਕੀ ਸਿੰਘ ਥਾਮਸ ਜੋ ਅਕਸਰ ਵਿਵਾਦਾਪੂਰਨ ਬਿਆਨ ਦਿੰਦੇ ਨੇ ਇੱਕ ਘਰ ਸਬੰਧੀ ਕੇਸ ਸੀ ਜਦੋਂ ਉਹ ਪਟਿਆਲਾ ਵਿੱਚ ਸੰਤਾ ਉਹਨਾਂ ਨੂੰ ਵਿੱਕੀ ਸਿੰਘ ਥਾਮਸ ਦਾ ਫੋਨ ਆਇਆ ਕਿ ਉਹ ਰਾਜਪੁਰਾ ਵਿੱਚ ਮੌਜੂਦ ਨੇ ਮਾਮਲਾ ਉਦੋਂ ਤਣਾਅਪੂਰਨ ਹੋ ਗਿਆ ਜਦੋਂ ਉਹਨਾਂ ਦੱਸਿਆ ਕਿ ਉਹ ਖੜੇ ਸਨ ਤੇ ਵਿੱਕੀ ਥਾਮਸ ਤੇ ਉਸਦੇ ਸਾਥੀਆਂ ਨੇ ਉੱਪਰੋਂ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ ਉਹਨਾਂ ਕਿਹਾ ਹੈ ਕਿ ਪ੍ਰਸ਼ਾਸਨ ਨੂੰ ਨਾ ਕਿਹਾ ਹੈ ਕਿ ਉਹਨਾਂ ਦੇ ਕੋਲ ਹਰ ਚੀਜ਼ ਦੀ ਰਿਕਾਰਡਿੰਗ ਹੈ ਅਤੇ ਜਿਸ ਕਰਕੇ ਉਹਨਾਂ ਨੇ ਰਾਜਪੁਰੇ ਦਾ ਮਾਹੌਲ ਖਰਾਬ ਕੀਤਾ ਹੈ ਉਸ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ ਹੋਇਆ ਕਾਫੀ ਜਿਵੇਂ ਵਿੱਚ ਤੋਂ ਮਸਾ ਆ ਗਿਆ। ਮਾਮਲਾ ਤੁਹਾਡੇ ਸਾਹਮਣੇ ਹੈ ਜੀ ਵੀ ਇਹ ਜਿਹੜਾ ਸਖਸ਼ਾ ਹੈ ਵਿਕੀ ਥੋਮਸ ਸਿੰਘ ਇਹ ਹਮੇਸ਼ਾ ਕਿਤਨਾ ਕਿਤੇ ਜਾ ਕੇ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦਾ ਹੈ ਤੇ ਆਪਸ ਵਿੱਚ ਹੀ ਮਤਲਬ ਆਪਸ ਵਿੱਚ ਹੀ ਸਿੰਘਾਂ ਦੇ ਵਿੱਚ ਹੀ ਮਤਲਬ ਸਿੰਘ ਫਸਾਉਂਦਾ ਰਹਿੰਦਾ ਜਦ ਇੱਕ ਉਹਦੇ ਕੋਈ ਨਾ ਕੋਈ ਕਰਦਾ ਰਹਿੰਦਾ। ਅੱਜ ਰਾਜਪੁਰੇ ਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਦੱਸਿਆ ਸੀ ਕਿ ਅਸੀਂ ਜੀਰਪੁਰ ਗਏ ਸੀ ਉੱਥੇ ਇੱਕ ਵਿਧਵਾ ਔਰਤ ਦੇ ਘਰ ਨੂੰ ਦੱਬਿਆ ਹੋਇਆ ਸੀ। ਅਸੀਂ ਉਸ ਪੈਮ ਮਾਤਾ ਦਾ ਘਰ ਖਾਲੀ ਕਰਨ ਵਾਸਤੇ ਪ੍ਰਸ਼ਾਸਨ ਕੋਲ ਪਹੁੰਚੇ ਸੀ ਅਸੀਂ ਕਿਤੇ ਘਰ ਨਹੀਂ ਵੜੇ ਪ੍ਰਸ਼ਾਸਨ ਕੋਲ ਗਏ ਤੇ ਉਹ ਭੈਣ ਦੇ ਨਾਲ ਇਹ ਉਧਰੋਂ ਆਏ ਉਧਰੋਂ ਆਏ ਜਦੋਂ ਆਏ ਤੇ ਮੈਂ ਕਿਹਾ ਜਲ ਸਿੰਘ ਆਏ ਨੇ ਇੱਕ ਨਾਮ ਦਮਨ ਨਾਮ ਦਾ ਸਖਸ਼ ਜਿਹੜਾ ਆਪਣੇ ਆਪ ਨੂੰ ਬਾਬਾ ਰਾਜਾ ਰਾਜ ਸਿੰਘ ਜੀ ਦਾ ਦਲ ਦਾ ਕਹਿੰਦਾ ਹੈ ਬਾਬਾ ਰਾਜਾ ਸਾਡਾ ਬਹੁਤ ਪਿਆਰ ਆ ਸੀ ਉਹਦਾ ਬਹੁਤ ਸਤਿਕਾਰ ਕਰਦੇ ਕਿਸਾਨੀ ਸੰਘਰਸ਼ 'ਚ ਅਸੀਂ ਇਕੱਠੇ ਰਹੇ ਹਾਂ ਬੜਾ ਉਹਨਾਂ ਦਾ ਯੋਗਦਾਨ ਹੈ ਸਪੋਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਬੰਦੀ ਸਿੰਘ ਹੈ ਮੋਰਚਾ ਹਰ ਇੱਕ ਜਗ੍ਹਾ ਉਹਨਾਂ ਦਾ ਯੋਗਦਾਨ ਹੁੰਦਾ ਸੋ ਉਹਨਾਂ ਦਾ ਉਹਨੇ ਨਾਂ ਵਰਤਿਆ ਵੀ ਬਲਟਾਣੇ ਕੋਈ ਸ਼ੌਣੀ ਹੈ ਵੀ ਮੈਂ ਉੱਥੋਂ ਦਾ ਜਥੇਦਾਰ ਹਾਂ ਤੇ ਇਹਨਾਂ ਨੂੰ ਜਦੋਂ ਆਏ ਅਸੀਂ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਸਾਨੂੰ ਵਾਅਦਾ ਕਰ ਗਏ ਜਦ ਕਿ ਕੋਈ ਬੀਬੀ ਨੇ 2 ਲੱਖ ਰੁਪਏ ਦੇਣਾ ਸੀ ਇਹ ਵਾਅਦਾ ਕਰਕੇ ਵੀ ਅਸੀਂ ਤੁਸੀਂ ਪੈਸੇ ਦਾ ਜਿਹੜਾ ਕੋਰਜਨ ਲੈ ਛੱਲਿਓ ਤੇ ਅਸੀਂ ਚਾਬੀ ਤੁਹਾਨੂੰ 2 ਦਿਨ ਬਾਅਦ ਦੇ ਦਾਂਗੇ ਸਾਨੂੰ ਸਮਾਨ ਚੱਕ ਲੈਣ ਦਿਓ 2 ਦਿਨ ਅਸੀਂ ਕਹਿੰਦੇ ਵੀ ਲਿਖ ਲਿਖਾ ਬਣਾਉਂਦੇ ਕਹਿੰਦਾ ਜੀ ہماری ਜ਼ੁਬਾਨ ਹੈ ਜਿਵੇਂ ਬੋਲਦਾ ਹੈ ہماری ਜ਼ੁਬਾਨ ਹੈ ਕਹਿੰਦਾ ਅਗਰ ਨਾ ਦੇਗੇ ਤਾਂ ਮੈਂ ਉਹ ਖਾੜ ਕੇ ਲਾਊਂਗਾ 19 ਤਰੀਕ ਲੰਘ ਗਈ ਹਮੇ ਫੋਨ ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਆ ਸਾਹਿਬ ਕੱਲਾ ਕੱਲਾ ਪ੍ਰੂਫ ਜੇਦੋਂ ਕਿਸੇ ਨੂੰ ਲੋਡ ਪੈਗੀ ਮੈਂ ਪ੍ਰੂਫ ਦਿਖਾ ਸਕਦਾ ਸਭ ਨੂੰ ਰਿਕਾਰਡਿੰਗ ਆ ਸੁਣਾ ਸਕਦਾ ਜਿੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦਿਓ ਚਾਬੀ ਦਿਓ ਇਹਨਾਂ ਨੇ ਚਾਬੀ ਨਹੀਂ ਦਿੱਤੀ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ ਦੋ ਤਿੰਨ ਦਿਨ ਪਹਿਲਾਂ ਹੀ ਫੋਨ ਲਾਇਆ ਚੱਕਿਆ ਨਹੀਂ ਅੱਜ ਮੈਂ ਫੋਨ ਲਾਇਆ ਇਹਨੂੰ ਮੈਂ ਕਿਹਾ ਵੀ ਤੂੰ ਸਾਡੇ ਨਾਲ ਬੇਜੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ ਵੀ ਤੂੰ ਇੱਥੇ ਕੋ ਮੁਦਾਫਿਰਦਾ ਚਲੋ 20 ਸਕਿੰਟ ਦੀ ਗੱਲ ਆ ਉਹ ਵੀ ਸੁਣ ਲਿਓ ਵੀ ਇਹਨੂੰ ਕੋਈ ਗਾਲ ਕੱਢੀ ਹੋਵੇ ਮੈਂ ਕੋਈ ਇਹ ਜੋ ਸ਼ਬਦ ਮਾੜਾ ਬੋਲਿਆ ਹੋਵੇ ਮੈਂ ਵੀ ਕੋਈ ਨਹੀਂ ਇਹਨੇ ਮੈਨੂੰ ਫੋਨ ਕੀਤਾ ਕਹਿੰਦਾ ਕਹਿੰਦਾ ਵੀ ਮਾਂ ਕਾ ਦੁੱਧ ਪੀਆ ਤੋ ਆ ਮੈਂ ਇਹੀ ਖੜਾ ਹਾਂ ਉਹ ਆ ਇਧਰ ਆ ਇਹ ਕਰ ਮੈਂ ਖਾਣਾ ਕਰ ਦੂੰਗਾ ਤੂੰ ਇਧਰ ਜਿਵੇਂ ਬੋਲਦਾ ਤੇ ਮੈਂ ਪਟਿਆਲੇ ਸੀਗਾ ਮੈਂ ਕਿਹਾ ਕੋਈ ਨਹੀਂ ਵੀ ਇਹ ਧੌਣਵਾ ਕਾਲਪੁਰ ਕਬਾਇਪੁਰ ਜਾਣਦਾ ਹੈ ਦੁੱਧ ਕਿਹਨੇ ਪੀਤਾ ਚਲੋ ਜਿੱਥੇ ਇਹਨੇ ਫੋਨ ਨਾਲ ਕੈਮਰੇ ਉੱਥੋਂ ਭੱਜਿਆ ਆਏ ਤੋ ਭੱਜ ਕੇ ਇੱਥੇ ਆ ਗਿਆ ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਦਾਂ ਆਇਆ ਕ ਇਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ ਉਹਨੇ ਨੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਆ ਇੱਥੇ ਆ ਜਾ ਤੂੰ ਉਹਨੇ ਵੀ ਇਹ ਕਿਹਾ ਸਾਡੇ ਘਰ ਤੋਂ ਆ ਜਾ ਇਹਨਾਂ ਦਾ ਵਹਿਮ ਸੀ ਕਿ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ ਅਸੀਂ ਵੀ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਬੜੇ ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ੱਕ ਲਉਣੀ ਆ ਇੱਥੇ ਬੱਚੇ ਸੀਗੇ ਬਜ਼ੁਰਗ ਸੀਗੇ ਚਲੋ ਐਵੇਂ ਨੁਕਸਾਨ ਹੋ ਜਾਂਦਾ ਇਹ ਉੱਪਰ ਖੜਿਆ ਉੱਪਰ ਟੱਟਾ ਚਲਾਈਆਂ ਨੇ ਜਿਹੜਾ ਗੱਡੀ ਛੱਡ ਕੇ ਇੱਥੋਂ ਭੱਜ ਗਿਆ ਅੰਦਾ ਟੱਪ ਕੇ ਪਿੱਛੋਂ ਸਾਨੂੰ ਹੀ ਪਾ ਲਗਾਈ ਤੇ ਸਾਹਮਣੇ ਖ ਇਹ ਕੰਦਾ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ ਇਹ ਉਦਾਂ ਉਥੋਂ ਭੱਜ ਗਿਆ ਗੱਡੀ ਇੱਥੇ ਖੜੀ ਹੋਈ ਆ ਪ੍ਰਸ਼ਾਸਨ ਆ ਗਿਆ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ ਰਿਕਾਰਡਿੰਗ ਆ ਪ੍ਰਸ਼ਾਸਨ ਦੇਵਾਂਗੇ ਬੰਦੀ ਕਾਰਵਾਈ ਜਿਹੜੀ ਆ ਵੀ ਭੌਲ ਇਹਨੇ ਸਾਨੂੰ ਲਲਕਾਰਿਆ ਇਹ ਲਲਕਾਰਿਆ ਹੀ ਫਿਰ ਤੇ ਖੜਦਾ ਜਾਂ ਡੈਸੂਰਾਂ ਸੀ ਖੜਦਾ ਫਿਰ ਅਸੀਂ ਤੇ ਇੱਥੇ ਆਏ ਤੁਹਾਡੇ ਸਾਹਮਣੇ ਖੜੇ ਆ ਸਾਡੇ ਸਾਰੇ ਹੁਣ ਤਾਂ ਖੜੇ ਆ ਇੱਥੋਂ ਇਹ ਆਪਣੀ ਗੱਡੀ ਛੱਡ ਕੇ ਇੱਥੋਂ ਇਹ ਫਰਾਰ ਹੋ ਗਿਆ ਨਾਲ ਇਹਦੇ ਇੱਕ ਹੋਰ ਸਿੰਘ ਸੀਗਾ ਨਾਲ ਇਹ ਹੰਗਰੀ ਬਾਈਟ ਵਾਲਾ ਬੰਦਾ ਇਹਦੇ ਨਾਲ ਲੜਿਆ ਹੋਇਆ ਸੂਮਾ ਉਹਨਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਬੰਦ ਦੀ ਕਾਰਵਾਈ ਜਿਹੜੀ ਉਹਨਾਂ ਦੇ ਕੀਤੀ ਜਾਵੇ ਪਰ ਇਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਕਹਿ ਦਿੰਨੇ ਆ ਕਿ ਤੇਰਾ ਜਿੱਥੇ ਦਿਲ ਕਰਦਾ ਜੀ ਕਰਦਾ ਤੂੰ ਉੱਥੇ ਦੱਸ ਦੀ ਤੇ ਰਾਜਪੁਰਾ ਹੀ ਨਾ ਇਹਦਾ ਕਿਤੇ ਵਹਿਮ ਹੋਵੇ ਵੀ ਹਾਂ ਵੀ ਇੱਥੇ ਤੂੰ ਉੱਥੇ ਦੱਸ ਦੀ ਐਡੀ ਕੋਈ ਗੱਲ ਨਹੀਂ ਹੈਗੀ ਤੇ ਤੂੰ ਜੀਰਕਪੁਰ ਨਾ ਮੋਹਲੇ ਨਾ ਤੂੰ ਉੱਥੇ ਦੱਸ ਦੀ ਤੇ ਗੁਰੂ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ ਜਿਹੜਾ ਤੂੰ ਬੰਬੇਵਾਲ ਆਪਣੇ ਜਿਹੜਾ ਰੋਲਾ ਪਾਣਾ ਉੱਥੇ ਪਾ ਲੈ ਰਾਜ ਜਿਹੜਾ ਤੇਰੀਆਂ ਕਾਲੀਆਂ ਗੁਰਦੋਤਾ ਨੇ ਇਧਰ ਪੰਜਾਬ ਵਿੱਚ ਹੀ ਨਹੀਂ ਚੱਲਣਦੀਆਂ ਅਸੀਂ ਤੇ ਤੇਰੇ ਬਾਣੇ ਤੇ ਭਰੋਸਾ ਕੀਤਾ ਤੇਰੀ ਜਵਾਨ ਤੇ ਭਰੋਸਾ ਕੀਤਾ ਵੀ ਚੱਲ ਕਲਗੀਧਰ ਪਾਸ਼ਾ ਦਾ ਬਾਣਾ ਤੇ ਮੰਨ ਲੈ ਚੱਲ ਭਰੋਸਾ ਕਰਦੇ ਹਾਂ ਪਰ ਇਹਨਾਂ ਨੇ ਉਸ ਫਲੈਟ ਤੇ ਜਿਹੜੀ ਵਿਧਵਾਰਤ ਉਹ ਵੀ ਤੁਹਾਡੇ ਸਾਹਮਣੇ ਸੀ ਲਿਆ ਸਕਦੇ ਆ ਉਸ ਔਰਤ ਦੇ ਫਲੈਟ ਤੇ ਕਬਜ਼ਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਜਿਹੜੀ ਅਸੀਂ ਇਹਨਾਂ ਦੀ ਕੋਸ਼ਿਸ਼ ਉਹ ਕਾਮਯਾਬ ਅਸੀਂ ਨਹੀਂ ਹੋਣ ਦਿੱਤੀ ਤੇ ਉਹ ਜਿਹੜੀਆਂ ਚਾਬੀਆਂ ਨੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਿੱਚ ਪਾ ਕੇ ਤੋਂ ਚਾਬੀਆਂ ਉਸ ਵੀਦਵਾਰਤ ਨੂੰ ਦਵਾ ਦਿੱਤੀਆਂ ਆਪਾ ਜੀ ਅਕਸਰ ਜਦੋਂ ਵੀ ਪੰਜਾਬ ਦੇ ਵਿੱਚ ਹੁੰਦੀ ਹੈ ਵੀ ਕਿਥੋਂ ਮਰਦੀ ਤੇ ਹਮੇਸ਼ਾ ਵਿਵਾਦਾਂ ਨਾਲ ਘਿਰਿਆ ਰਹਿੰਦਾ ਕੰਮ ਇਹ ਕਿਉਂ ਜੀ ਦੇਖੋ ਜੀ ਸਾਨੂੰ ਸਾਡਾ ਤਾਂ ਰਾਜਪੁਰੇ ਰਹਿੰਦਾ ਮੈਨੂੰ ਤਾਂ ਆਪਣਾ ਪਤਾ ਹੈ ਵੀ ਸਾਡਾ ਰਾਜਪੁਰੇ ਦਾ ਹਨ ਨੂੰ 20 ਸਾਲ ਹੋ ਚੱਲੇ ਨੇ ਸਾਡਾ ਇੱਥੇ ਸਾਡਾ Hindu ਭਾਈਚਾਰਾ Sikh ਭਾਈਚਾਰਾ Christian ਭਾਈਚਾਰਾ ਸਾਡਾ ਹਰ ਇੱਕ ਭਾਈਚਾਰਾ ਦਾ ਬੜਾ ਪਿਆਰ ਹੈ ਬੜਾ ਸਾਡਾ ਸਰਕਾਰ ਹੈ ਹਰ ਇੱਕ ਦੇ ਅਸੀਂ ਆਨੇ ਜਾਣੇ ਆ ਕਈ ਨੇ ਮੋਰ ਸਾਡਾ ਰਾਜਪੁਰੇ ਚ ਖਲਾਬ ਨੇ ਬਾਹਰ ਮਸਲੇ ਪੰਥ ਹੁੰਦੇ ਨੇ ਗੱਲ ਵੱਖਰੀ ਆ ਪਰ ਇਹ ਜਦੋਂ ਵੀ ਇਹਨੇ ਆਉਣਾ ਇਹਨੇ ਆਪਣਾ ਬਸ ਸੋਸ਼ਲ ਮੀਡੀਆ ਤੇ ਇਹਨੂੰ ਵਹਿਮ ਸੀ ਵੀ ਮੈਂ ਇੱਥੇ ਵੀ ਕਰਕੇ ਤੇ ਮੈਂ ਲੰਘ ਜਾਊਂਗਾ ਵੀ ਸ਼ਾਇਦ ਮੈਨੂੰ ਕੋਈ ਟੱਕਰਦਾ ਨਹੀਂ ਪਰ ਇਹਦਾ ਵਹਿਮ ਜਿਹੜਾ ਅੱਜ ਅਖਾਲਪੁਰ ਖਵਾਏ ਉਹ ਥੋੜਾ ਜਿਹਾ ਕੱਟਦਾ ਨਿਕਲ ਤੇ ਪੂਰਾ ਜਾਣਾ ਸੀ ਜੇਕਰ ਥੱਲੇ ਆ ਜਾਂਦਾ ਤੇ ਜਾ ਕੇ ਤੇ ਅਸੀਂ ਉੱਪਰ ਘਰ ਵੜ ਜਾਂਦੇ ਚੜ ਜਾਂਦੇ ਅਸੀਂ ਤਾਂ ਸ਼ਰਮ ਕਰਗੇ ਸਾਡੇ ਰਾਜਪੁਰੇ ਸ਼ਹਿਰ ਦੇ ਸਾਡੇ ਇਲਾਕੇ ਦੇ ਲੋਕਾਂ ਦੀ ਸਾਡੇ ਪਰਿਵਾਰ ਸਾਡੇ ਜੀਨ ਵੀ ਅਸੀਂ ਕਿਸੇ ਦਾ ਘਰ ਨਹੀਂ ਵੜਨਾ ਪਤਾ ਤੈਨੂੰ ਅੱਜ ਲੱਗ ਜਾਣਾ ਸੀ ਧੰਨਵਾਦ ਧੰਨਵਾਦ। ਇੱਥੇ ਕਾਫੀ ਰੌਲਾ ਖੜਾ ਹੋਇਆ ਜੀ ਜੋ ਕੱਟ ਜਾ ਰਿਹਾ ਹੈ। ਇਹ ਕੋਈ ਵਿਕੀ ਫੌਂਸ ਹੈਗਾ ਜੀ ਕੋਈ ਬਾਹਰੋਂ ਆਇਆ ਸੀਗਾ ਇਹ ਇਨ੍ਹਾਂ ਦੀ ਕੋਈ ਬਾਬਾ ਜੀ ਨੇ ਇੱਥੇ ਪਰਮਾਨਾ ਜੀ ਉਹਨਾਂ ਨਾਲ ਫੌਂ ਦੇ ਕੋਈ ਵੈਸਵਾ ਜੀ ਹੋਈ ਆ। ਉਹ ਵੈਸਵਾ ਜੀ ਨੂੰ ਲੈ ਕੇ ਇਨ੍ਹਾਂ ਨੇ ਕੋਈ ਟੈਂਪੋਮ ਲੈ ਕੇ ਆਪਦੇ ਵਿੱਚ ਇੱਥੇ ਲੜਨ ਦੇ ਲਈ ਆਏ ਸੀਗੇ ਪਰ ਅਸੀਂ ਬਿਲਕੁਲ ਸ਼ਾਂਤ ਕਰਤਾ ਦੋਨੇ ਪਾਸੇ ਨੂੰ ਸਮਝਾਤਾ ਇੱਥੇ ਕੋਈ ਇੱਦਾਂ ਦੀ ਗੱਲ ਬਥਾ ਹੈ ਨਹੀਂ। ਮਤਲਬ ਹਰ ਵਾਰ ਵਿਕੀ ਫੌਂਸ ਨਾਲ ਜਿੱਦਾਂ ਮਾਹੌਲ ਕਾਰ ਕਰਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਹਰਮਾਈ ਜੀ ਹੋਈ ਕਿ ਦੇਖਾਂ ਕਰਾਂਗੇ ਜੀ ਅਸੀਂ ਦੋਨਾਂ ਦੀ ਬਿਆਨ ਲਵਾਂਗੇ ਦੋਨਾਂ ਦੀ ਰਾਇ ਲਵਾਂਗੇ ਜੋ ਵੀ ਹੋਊਗਾ ਉਹਦੇ ਅਕਾਰ ਤੇ